ਹੁਣ ਮੈਂ ਸ਼ੁਰੂ ਕਰਨ ਲੱਗਾ ਵਾਂ ਸਪਰੇਅ ਕਰਨੀ ਮਕਈ ਨੂੰ। ਵੇਖੋ ਜੀ, ਆਹ ਵੇਖੋ, ਚੱਲਦੀ ਰਹਿਣ, ਚੱਲਦੀ ਰਹਿਣ ਦੇ। ਇਹ ਵੇਖੋ ਗਾਇਸ, ਹੁਣ ਮੈਂ ਵੀਰ ਭਰਾ ਦੀ ਡਰਾਅ ਪਾ ਰਿਹਾ ਹਾਂ ਤੇ ਸਪਰੇਅ ਕਰਨ ਵੀਰ ਦੀ। ਹੁਣ ਇਹਦੇ ਜਾਣਾ ਆਪਾਂ ਇਹਦੇ ਚ। ਹੈਲੋ ਗਾਇਸ, ਹੁਣ ਮੈਂ ਨਾ ਪੰਪ ਸਪਰੇਅ ਕਰਨ ਲੱਗਾ ਹਾਂ ਤੇ ਵੀਰ ਭਰਾ ਦੀ ਇੱਕ ਮਕਈ ਸੀ ਤੇ ਉਹਦੇ ਹੁਣ ਪੰਪ ਸਪਰੇਅ ਕਰਨ ਲੱਗਾ ਵਾਂ। ਤੇ ਹੁਣ ਮੈਂ ਜਾਣ ਲਿਆ ਪੰਪ ਸਪਰੇਅ ਕਰਨ। ਪੰਪ ਆਪਣੇ ਦੋ ਰਹਿ ਗਏ ਆ ਤੇ ਆਹ ਛੰਨਾ ਵੀਰ ਜਿਹੜਾ ਆਪਣੇ ਨਾਲ ਹੀ ਹੁੰਦਾ ਵਾ, ਉਹਨੂੰ ਨਾਲ ਲੈ ਕੇ ਜਾ। ਵੀਡੀਓ ਦਿਖਾਓ ਮੈਨੂੰ ਛੰਨੇ ਨੂੰ। ਹਾਂ
ਆਹ ਗਲਤ ਆ।
ਆਹ ਛੰਨਾ ਨਾਲ ਰਹਿੰਦਾ ਵਾ।
ਗਲਤ ਆ। ਕੋਈ ਵੀ ਕਹਿਣਾ ਗੱਲ ਨਹੀਂ ਮੰਨਣੀ।
ਤੇ ਆਹ ਆਹ ਪਰਸੋਂ ਜਿਹੜਾ ਆਹ ਜਿਹੜਾ ਬੰਦਾ ਵਾ ਨਾਲ ਵੀਡੀਓ ਬਣਾਉਣ ਡਿਆ ਵਾ, ਆਹ ਜਿਹੜਾ ਵੀਡੀਓ ਬੰਦਾ
ਉਦਾਂ ਮਰੀ ਜਾਂਦਾ ਆ, ਖਾਧੀ ਪੀਤੀ ਚ ਰੱਜਿਆ ਦਾਲ ਨਾ ਉਹ ਮਰੀ ਜਾਂਦਾ ਆ ਗੱਲਾਂ।
ਆਹ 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 ਬੰਦਾ ਜਿਹੜਾ ਨਾਲ ਮੇਰੇ ਆਇਆ ਵਾ, ਤੇ ਇਹ ਬੰਦਾ ਤੀਜੀ ਚੌਥੀ ਦਿਨ ਆਉਂਦਾ ਵਾ। ਇਹ ਮੁੰਡਾ ਪੱਠੇ ਪੁੱਠੇ ਪਾਉਂਦਾ ਵਾ ਗਾਈਆਂ ਮੱਝਾਂ ਨੂੰ, ਕੱਲਾ ਕੱਲਾ ਹੈਗਾ ਵਾ।
ਆਹ, ਕੱਲਾ ਕੱਲਾ।
ਤੇ ਹੁਣ ਅਸੀਂ
ਆਪਣੇ ਕੈਮਰਾਮੈਨ ਦੇ ਬਾਰੇ ਵੀ ਕੁਝ ਦੱਸ।
ਕੈਮਰਾ ਜਿਹੜਾ ਵਾ ਸਾਡਾ ਸਹੀ ਆ।
ਉਹ ਕੈਮਰਾਮੈਨ
ਦੋਸਤੋ, ਆਪਕਾ ਸਬਸਕ੍ਰਾਈਬ ਚੈਨਲ ਕਰੋ ਮੇਰਾ ਤੇ ਲਾਈਕ ਸ਼ੇਅਰ ਕਰੋ।
ਨਾ ਤੇ ਬੋਲ ਚੈਨਲ ਦਾ।
ਤੇ ਅਸੀਂ ਹੁਣ ਅੱਜ ਸਪਰੇਅ ਕਰਨ ਲੱਗੇ ਆ ਮਕਈ ਦੀ। ਵੀਰ ਭਰਾ ਦੀ ਇੱਕ ਸਪਰੇਅ ਕਰਨ ਡਿਆ, ਉਹਦੀ ਜਾਚ ਨਹੀਂ ਮੈਨੂੰ ਹੈਗੀ ਤੇ ਉਹਦੀ ਮੈਂ ਸਪਰੇਅ ਅੱਜ ਕਰਨ ਡਿਆ ਵਾਂ। ਤੇ ਅਸੀਂ ਹੁਣ ਕਰਨ ਲੱਗੇ ਆ ਤੇ ਏਦਾਂ ਵੇਖੋ ਕਰੀਦੀ ਆ। ਉਹਨਾਂ ਨੂੰ ਕਰੋ ਵੀ ਮਕਈ ਨੂੰ ਏਦਾਂ ਸਪਰੇਅ ਕਰੀਦੀ ਆ ਕਿ ਕਿਵੇਂ ਆ, ਠੀਕ ਆ। ਤੇ ਮਕਈ ਜਿਹੜੀ ਆ ਬਹੁਤ ਭਾਰੀ ਆ ਤੇ ਤੁਰਿਆ ਜਾਂਦਾ ਨਹੀਂ ਆ ਜੀ, ਤੁਰਿਆ ਤੁਰਿਆ ਜਾਂਦਾ ਨਹੀਂ ਇਹਦੇ 'ਚ। ਮੁੰਡਾ ਆਂਦਾ ਵੀ ਇਹਦੇ ਆ ਜਾਂਦਾ।